ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਭਰਾਵੋ, ਮੈਂ ਕਈ ਦਿਨ ਤੋਂ ਦੇਖ ਰਿਹਾ ਵਾਂ, ਕੰਗਨਾ ਰਣੌਤ ਜਿਹੜੇ ਮੰਡੀ ਹਲਕੇ ਤੋਂ ਮੈਂਬਰ ਪਾਰਲੀਮੈਂਟ ਨੇ, ਕਿਉਂਕਿ ਬਾਲੀਵੁੱਡ ਤਾਂ ਪਹਿਲਾਂ ਹੀ ਨੇ, ਐਮਪੀ ਹੁਣ ਬਣੇ ਨੇ। ਕੰਗਨਾ ਰਣੌਤ ਜੀ ਨੇ ਐਮਰਜੈਂਸੀ ਫਿਲਮ ਬਣਾਈ ਆ, ਉਹ ਹੁਣ 6 ਸਤੰਬਰ ਨੂੰ ਰਿਲੀਜ਼ ਹੋ ਰਹੀ ਆ। ਮੇਰੀ ਹੱਥ ਜੋੜ ਕੇ ਬੇਨਤੀ ਆ, ਫਿਲਮ ਪਹਿਲਾਂ ਦੇਖੋ, ਉਸ ਤੋਂ ਬਾਅਦ ਆਪਣਾ ਗੱਲ ਕਰੋ। ਐਵੇਂ ਹੀ ਲੋਕ, ਅੱਜ ਮੈਂ ਦੇਖ ਰਿਹਾ ਸੋਸ਼ਲ ਮੀਡੀਆ ਤੇ, ਪਹਿਲਾਂ ਹੀ ਲੋਕ ਸਿਨੇਮਿਆਂ 'ਚ ਚਲੇ ਗਏ, ਹਜੇ 15-16 ਦਿਨ ਪਏ ਲੱਗਣ ਨੂੰ। ਪਤਾ ਨਹੀਂ ਕੀ। ਆਪਾਂ ਇੱਕ ਸ਼ਾਂਤੀ ਦਾ ਸੁਨੇਹਾ ਦੇਣਾ ਵਾ, ਕਿਉਂਕਿ ਕੰਗਨਾ ਰਣੌਤ ਦੀ ਜਿਹੜੀ ਫਿਲਮ ਆ ਇਹ ਐਮਰਜੈਂਸੀ, ਸੈਂਸਰ ਬੋਰਡ ਨੇ ਪਾਸ ਕੀਤੀ ਆ। ਪਹਿਲਾਂ ਲੱਗਣ ਦਿਓ, ਫਿਰ ਉਸ ਨੂੰ ਦੇਖੋ ਵੀ ਉਹਦੇ 'ਚ ਕੀ ਹੈਗੀ ਆਪੱਤੀ ਆ। ਲੇਕਿਨ ਆਪਾਂ ਪਹਿਲਾਂ ਹੀ ਰੌਲਾ ਪਾ ਲਿਆ, ਪਾਣੀ ਹੈ ਨਹੀਂ ਜਾਣੀ ਮੋਜੇ ਪਹਿਲਾਂ ਹੀ ਖੋਲ੍ਹ ਲਏ, ਇਹ ਗਲਤ ਗੱਲ ਆ। ਮੇਰੀ ਨਿੱਜੀ ਰਾਏ ਆ, ਮੈਂ ਜਾਤੀ ਤੌਰ ਤੇ ਬੀਬੀ ਕੰਗਨਾ ਰਣੌਤ ਜੀ ਦੇ ਨਾਲ ਆ, ਅੱਜ ਵੀ ਨਾਲ ਆ, ਪਹਿਲਾਂ ਵੀ ਨਾਲ ਆ, ਅੱਗੇ ਵੀ ਰਹੂੰਗਾ। ਮੈਂ ਕਿਸੇ ਦਾ ਵਿਰੋਧ ਨਹੀਂ ਕਰਦਾ। ਮੈਂ ਦੱਸਣਾ ਚਾਹੁੰਦਾ ਵਾਂ, ਜਿਹੜੀ ਐਮਰਜੈਂਸੀ ਫਿਲਮ ਆ, ਇਹ ਜ਼ਰੂਰ ਦੇਖੋ, ਐਵੇਂ ਆਪਾਂ ਵਾਦ ਵਿਵਾਦ ਨਾ ਖੜਾ ਕਰੋ। ਕਿਉਂਕਿ ਮੈਂ ਸਿੰਘ ਸਾਹਿਬ ਯਾਨੀ ਰਘਵੀਰ ਸਿੰਘ ਜੀ, ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਜਾਂ ਐਸਜੀਪੀਸੀ ਦੇ ਪ੍ਰਧਾਨ ਨੇ ਧਾਮੀ ਸਾਹਿਬ, ਇੱਕ ਪਾਸੇ ਤਾਂ ਇਹ ਕੰਗਨਾ ਰਣੌਤ ਦੀ ਫਿਲਮ ਦਾ ਵਿਰੋਧ ਕਰਦੇ ਪਏ ਆ, ਇੱਕ ਪਾਸੇ ਇਹ ਜਿਹੜੇ ਮੁੱਖ ਮੰਤਰੀ ਸਾਹਿਬ ਸ਼ਹੀਦ ਬੇਅੰਤ ਸਿੰਘ ਜੀ ਨੂੰ ਸ਼ਹੀਦ ਕੀਤਾ ਅੱਤਵਾਦੀ ਬਲਵੰਤ ਸਿੰਘ ਰਾਜੋਆਣੇ ਨੇ, ਉਸ ਨੂੰ ਮਿਲਣ ਜਾਂਦੇ ਜੇਲ੍ਹ 'ਚ। ਇਹ ਦੋ ਗੱਲਾਂ ਨਾ ਚੱਲੋ ਇਹ, ਕਿਉਂਕਿ ਇਹਨਾਂ ਤੇ ਐਸਜੀਪੀਸੀ ਨੇ ਕਰੋੜਾਂ ਰੁਪਏ ਦਾ ਪੈਸਾ ਬਰਬਾਦ ਕਰਤਾ ਵਕੀਲਾਂ ਰਾਹੀਂ, ਕਿਉਂਕਿ ਰਿਹਾ ਤਾਂ ਹੋਣਾ ਨਹੀਂ ਇਹ। ਇਸ ਕਰਕੇ ਹਮੇਸ਼ਾ ਥੋੜ੍ਹਾ ਜਿਹਾ ਐਸਜੀਪੀਸੀ ਨੂੰ ਕਹਾਂਗਾ, ਦੇਖ ਕੇ ਗੱਲ ਕਰੋ। ਕਿਰਪਾ ਕਰਕੇ ਸ਼ਾਂਤੀ ਬਣਾਈ ਰੱਖੋ। ਕੰਗਨਾ ਰਣੌਤ ਜੀ ਦੀ ਜਿਹੜੀ ਫਿਲਮ ਆਈ ਆ, ਉਹਨੂੰ ਦੇਖੋ, ਵਾਚੋ, ਜਿਵੇਂ ਤੋਲੋ, ਸੋਚੋ, ਬੋਲੋ, ਇਦਾਂ ਹੁੰਦਾ। ਇਸ ਕਰਕੇ ਐਵੇਂ ਵਿਰੋਧ ਨਾ ਕਰੋ, ਬਾਹਰ ਰੌਲਾ ਖੜਾ ਨਾ ਕਰੋ।